ਬੱਬੂ ਨੂੰ ਸਿਖਾਈ ਆ ਹੁਣ ਮਸ਼ੀਨ, ਮੈਂ ਕਿਹਾ ਤੂੰ ਵੀ ਫੜ ਲੈ ਮਾੜੀ ਜਿਹੀ, ਚਲਾ ਦੇਖ ਚਲਾ ਕੇ। ਇੱਧਰ ਪੈ ਰਿਹਾ ਰਾੜ ਦਾ, ਉਹ ਤਾਂ ਚੱਲ ਗੂੰਗਾ ਜਿਹਾ ਵਿਚਾਰਾ ਚੱਲੀ ਜਾਂਦਾ। ਇਹ ਆਉਂਦਾ ਪਾਟਣ ਨੂੰ ਪੂਰਾ, ਉਹ ਤਾਂ ਵਿਚਾਰਾ ਗੂੰਗਾ ਜਿਹਾ ਚੱਲੀ ਜਾਂਦਾ ਆਇਓ। ਹਾਲੈਂਡ ਨਾਲੋਂ। ਕੰਮ ਨਿਬੜ ਗਿਆ, ਆਪਣੇ ਕੋਲ ਅੱਧੇ ਕਿੱਲੇ ਦੀ ਰਹਿ ਗਈ ਵਾਹਣ। ਤੇ ਚਾਚਾ ਕਹਿੰਦਾ ਮੈਂ ਆਹ ਚਲਾ ਕੇ ਦੇਖਣਾ, ਆਉਂਦਾ ਨਜ਼ਾਰਾ। ਇਹਦੀ ਆਵਾਜ਼ ਬੂਝ ਨਹੀਂ ਹੈ।
ਮਸ਼ੀਨੇ ਦੱਸੂਗੀ ਵੀ ਮੈਂ ਤੰਗ ਆ।
ਮੈਂ ਤੰਗ।
ਚਾਚੇ, ਇੰਨੀ ਤੇਜ਼ ਥੋੜੀ ਚੱਲਣੀ ਯਾਰ ਇਹ। ਲੈ, ਤੂੰ ਤਾਂ ਮੇਰਾ 100 ਕਿੱਲੇ ਦੀ ਪਨੀਰੀ ਬੀਜ ਦੇਂਗਾ ਇੱਕ ਦਿਨ 'ਚ, ਹੈਨਾ? ਲਓ ਜੀ ਮਿੱਤਰੋ, ਫਰਮੇ ਬਣ ਰਹੇ ਆ ਅੱਜ। ਨਹੀਂ, ਨਹੀਂ, ਤਰੀਕੇ ਨਾਲ ਚਲਾ, ਐਵੇਂ ਨੀ। ਹੁਣ ਜ਼ੀਰੋ ਡਰਿਲ ਚੱਲਦੀ ਹੈ, ਤੇਜ਼ ਵੀ ਚੱਲਦੀ ਹੈ, ਹੌਲੀ ਵੀ ਚੱਲਦੀ ਹੈ। ਜੇ ਹੌਲੀ ਚਲਾਵਾਂਗੇ ਸਹੀ ਐਕੂਰੇਸੀ 'ਚ ਪਾਊਗੀ, ਜੇ ਤੇਜ਼ ਚਲਾਵਾਂਗੇ ਘੱਟ ਬੀਜ ਪਾਊਗੀ।
ਇੰਨੀ ਕੁ ਸਪੀਡ ਤੂੰ ਬਸ 20-30 ਦੀ ਸਪੀਡ ਪਰ ਰੱਖੋ।
20-30 ਦੀ।
ਯਾਰ, 20-30 ਦੀ ਸਪੀਡ ਪਰ ਚਲਾ ਹੁਣ ਤੇ ਤੂੰ ਹੁਣ 50 ਪਰ ਥੋੜੀ।
ਹੁਣ ਤਾਂ ਕਿਤੇ ਭਜਾਉਣਾ ਥੋੜੀ ਹੈ, ਰੇਸਾਂ 'ਚ ਥੋੜੀ ਹੈ। ਚਾਚੀ, ਹੌਲੀ ਕਿਤੇ ਪਹਿਲਾਂ ਹੀ ਨਾ ਇਹਦਾ ਕੰਮ ਜਾ ਕਰਦੀ ਆਪਾਂ। ਹਾਂ, ਆਹ ਸਪੀਡ ਦੇਖ ਅੱਛ ਕੇ। ਇਹ ਲਿਆਂਦਾ ਜੀ ਕੁਬਿਆਨ ਕੰਪਨੀ ਦਾ ਸੀਡਰ ਲਿਆਂਦੇ ਆਪਾਂ ਨੇ ਦੋ। ਸਮਾਨ ਕੱਢਿਆ ਅੱਜ ਬਾਹਰ, ਰੂਟਾਵੇਟਰ, ਬਾਕੀ ਹਲ ਹੁਲ ਸਾਰੇ ਬਾਹਰ ਕੱਢਤੇ। ਇੱਕ ਸੀਡਰ ਲਿਆਂਦਾ ਆਹ। ਚਾਚਾ ਜੀ, ਆਹ ਦੇਖ ਚਲਾ ਕੇ, ਇਹਦੇ ਮੈਨੂੰ ਟਾਇਰ ਛੋਟੇ ਲੱਗਦੇ ਆ। ਹੈਂ? ਟਾਇਰ ਛੋਟੇ ਲੱਗਦੇ ਕਿ ਮੈਨੂੰ ਵੈਸੇ ਹੀ ਭੁਲੇਖਾ ਜਿਹਾ ਪੈਂਦਾ ਆਹ ਸੀਡਰ ਨੂੰ? ਸੋਨੀ, ਆਈਂ ਮਾੜਾ ਜਿਹਾ ਉਰੇ ਨੂੰ। ਮੈਨੂੰ ਜਾਮ ਜਿਹਾ ਵੀ ਲੱਗਦਾ ਹਲੇ ਮਾਮੇ ਉਹਨਾਂ ਨੇ। ਹੁਣ ਤਾਂ ਮੈਂ ਕਹਿੰਦਾ ਪਿਛਲੇ ਸਾਲ ਸ਼ਾਇਦ ਮੈਨੂੰ ਲੱਗਦਾ ਚਲਾਇਆ, ਪਤਾ ਨਹੀਂ, ਨਹੀਂ ਇਹ।
ਇਹ ਤਾਂ ਜਿੱਧਰ ਨੂੰ ਮਰਜ਼ੀ ਚਲਾ ਲਾ।
ਨਹੀਂ ਜੀ, ਇੱਕ ਪਾਸੇ ਨੂੰ ਚੱਲਣਾ ਸੀ। ਆਇਓ। ਠੀਕ ਹੈ, ਹੈਨਾ? ਹਾਂ, ਹਾਂ, ਆ ਇਹਦੇ ਆਹ ਲੱਤੀ ਵੀ ਪਲੇਟਾਂ ਜੀ ਵੀ ਬਾਹਰ ਨਾ ਗਿਰੇ ਉਹਦੇ, ਉਹ ਸਮਝ ਲੈ ਦੂਏ ਲੋਟ ਕਰਨਾ ਉਹਦੇ।
ਇਹਦੇ ਵੀ
ਸੋਨੀ, ਫਰਮੇ ਆਪਣੇ ਭਾਰੀ ਬਣ ਗਏ ਬਾਈ। ਹੈਵੀ ਡਿਊਟੀ ਕੰਮ ਹੋ ਗਿਆ।
ਕੰਮ ਲੈਣਾ ਨਾ, ਟਾਇਰ ਪਾਓ ਬਈ, ਇੱਕ ਤਾਂ ਟੁੱਟਿਆ ਵਾ। ਨਹੀਂ ਵਿੱਚ ਵੜਨਾ ਪਏਗਾ ਨਾ, ਸਾਈਡ ਤੇ ਟੁੱਟਿਆ।
ਇਹਦੀ ਲਾਈਨ ਨਹੀਂ ਸਹੀ ਚੱਲਦੀ।
ਇਹਦੇ ਫਿਰ ਟਾਇਰ
ਇਹਦੇ ਸਾਈਡਾਂ 'ਚ ਮੈਨੂੰ ਲੱਗਦਾ ਵੀ ਪੱਤੀਆਂ ਪੈ ਜਾਣਗੀਆਂ।
ਇੱਥੇ ਕਿੰਨਾ ਮੈਂ ਟਾਇਰ ਮਿਲ ਜਾਣਾ, ਕਿਨਾਰੇ ਹੋ, ਕਿਨਾਰੇ
ਕਿਨਾਰੀ ਹੋ ਗਈ ਹੈ ਨਾ। ਰਬੜ ਇੱਥੇ ਪਲਾਸਟਿਕ ਦੇ ਹੀ ਆ। ਉਹ ਟੁੱਟਿਆ ਵਾ, ਹਾਂ, ਇੱਕ।
ਜਿਹੜੇ ਆਈਡਲ ਲੱਗਦੇ ਆਪਣੇ ਯਾਰ।
ਬਸ, ਬਸ, ਬਸ। ਲਿਆਵਾਂਗੇ।
ਆਈਡਲ ਪਾ ਦਾਂਗੇ, ਕੋਈ ਗੱਲ ਨਹੀਂ, ਬੈਰਿੰਗ ਪਾ ਕੇ।
ਤੇ ਕੱਲ ਫਰਮਿਆਂ ਦਾ ਸਮਾਨ ਚੱਕ ਲਿਆ ਤੇ ਜੀ ਤਕਰੀਬਨ 10 ਦਾ, ਪਰ ਅਸੀਂ ਪੰਜ ਹੀ ਬਣਾਉਣੇ ਆ। ਪੰਜ ਚੋਂ ਚਾਰ ਸਾਨੂੰ ਪੰਜੋਲੀਆ ਮਾਮਾ ਜੀ, ਉਹ ਕਿਉਂਕਿ ਉਹਨਾਂ ਨੇ ਦੂਜੀ ਲਿਆਂਦੀ ਰਾਜਾ ਰਾਣਾ ਦੀ ਪਨੀਰੀ ਬੀਜਣ ਵਾਲੀ ਮਸ਼ੀਨ। ਤੇ ਉਹ ਤਾਂ ਕਹਿੰਦੇ ਅਸੀਂ ਤਾਂ ਚਾਰ ਪੰਜ ਨਾਲੇ ਸਾਰ ਲੈਂਦੇ ਹਾਂ। ਅਸੀਂ ਕਿਹਾ ਵੀ ਚੱਲ, ਜੋਧਾਂ ਵਾਲਾ ਵੀਰ ਕਹਿੰਦਾ ਵੀ ਮੇਰੇ ਕੋਲ 15 ਤੋਂ 20 ਆ, ਅਸੀਂ ਕਿਹਾ 10 ਕੁ ਬਣਾ ਲੈਂਦੇ ਆ। ਮਤਲਬ ਕਹਿਣ ਦਾ ਭਾਵ ਵੀ ਪੰਜ ਅਸੀਂ ਬਣਾ ਲੈਣੇ ਆ, ਪੰਜ ਸਾਡੇ ਕੋਲ ਦੂਜੇ ਆ। ਠੀਕ ਹੈ ਜੀ। ਤੇ ਹੈਵੀ ਡਿਊਟੀ ਪਾਈਪ ਲਿਆਂਦਾ। ਇਹ ਕੰਮ ਜਦੋਂ ਕਰਦਾ, ਇਹ ਪੱਕੇ ਪੈਂਚਰ ਲਾਉਂਦਾ ਪੂਰੇ। ਦੂਜਾ ਜਿਹੜਾ ਤਾਂ ਫਰਮਾ ਆਉਂਦਾ ਮੁੱਲ ਦਾ, ਉਹਦੇ ਨਾਲ ਤੇ ਉਹ ਲੈਂਥ ਕਿੰਨੇ ਦੀ ਹੈ? 10 ਕਿਲੋ ਦੀ?
ਨਾ, ਨਾ, ਉਹ 8 ਕਿਲੋ ਦੀ।
ਉਹ 8 ਕਿਲੋ ਦੀ ਹੈ, 12 ਕਿਲੋ ਦੀ ਠੋਕੀ ਲੈਂਥ ਕਰ।
12 ਕਿਲੋ ਇੰਚੀ ਬਾਈ 2 ਆ, 10 ਕਿਲੋ।
12, ਦੇਖ ਕੇ ਧੂੜ ਕੱਢਤੀ, ਜਿਵੇਂ ਸਾਲਾ ਸ਼ੈੱਡ ਦਾ ਸਮਾਨ ਚੱਕਣਾ ਹੁੰਦਾ।
ਯਾਰ, ਇਹਦੇ ਇਹੀ ਗੱਲਾਂ ਮਾੜੀਆਂ।
ਸ਼ੈੱਡ ਵਾਲੇ।
ਹੁਣ ਤੂੰ ਮੈਨੂੰ ਐਂ ਦੱਸ, ਇਹਨਾਂ ਨੂੰ ਆਪਾਂ ਨੇ ਚੱਕਣੇ ਕਿਤੇ ਸੌਖੇ ਹੋਣੇ ਆ ਇਹ?
ਮੁੱਲ ਦੇ ਫਰਮੇ ਪੈਂਦੇ ਤੇ 30,000 ਦੇ 10, ਤੇ ਸਮਾਨ ਇੰਨਾ ਹੈਵੀ ਡਿਊਟੀ ਲਿਆਂਦਾ, ਮੈਨੂੰ ਲੱਗਦਾ ਆਪਣਾ 30 ਤੇ ਬਜਟ ਘਰ ਆ ਜਾਣਾ ਸਾਲਾ।
ਉਹ ਫਿਰ ਲਾਈਫ ਵੀ ਹੈਗੀ ਆ ਬਾਈ, ਇਹ ਵੀ ਹੈ।
ਪਰ ਐਂ ਆ ਵੀ ਕੱਲ ਨੂੰ ਫਰਮੇ ਆਪਾਂ ਨੇ ਕੁਝ ਕਰਨੇ ਆ, ਪੱਟ ਕੇ ਚਾਚੀ ਇਹਨਾਂ ਦੀ ਕਿਤੇ ਹੋਰ ਵਰਤੋਂ ਵੀ ਲੈ ਸਕਦੇ ਆ।
ਪੱਟ ਕੇ ਨਹੀਂ, ਜਿਸ ਤਰ੍ਹਾਂ ਮਰਜ਼ੀ ਗਿਰੀ, ਟੁੱਟ ਕੇ ਤਾਂ ਮੈਨੂੰ ਫੜ ਲੈ।
ਬਸ ਠੀਕ ਹੈ। ਫੜ ਲਈ ਕਿ ਤੂੰ ਇੱਥੇ ਹੀ ਹੋਏਗਾ, ਤੂੰ ਕਿਤੇ ਜਾਣ ਲੱਗਿਆ?
ਲੈ।
ਮਸ਼ੀਨ ਵੀ ਚਲਾਉਣੀ ਇਹਨੇ ਐਤਕੀ, ਹੈਨਾ? ਹਾਂ, ਝੋਨਾ ਲਾਉਣੇ ਵਾਲੀ। ਫਿਰ ਕਹੂਗਾ ਮੈਂ ਅੱਜ ਇੰਨੇ ਕਿੱਲੇ ਜੀਰੀ ਲਾਇਆ ਆ ਘਰਾਂ ਜਾ ਕੇ। ਹੈ ਸੋਨੀ, ਕਿਵੇਂ ਕਿਆ ਕਰੇਗਾ, ਕਿੰਨੇ ਕਿੱਲੇ ਜੀਰੀ ਲਾਇਆ ਆ?
ਚੱਲ ਜੀਰੀ ਤਾਂ ਹੁਣ ਲਾਵਾਂਗੇ।
ਜੀਰੀ ਨੇ ਕੋਲ ਆਪਣੇ ਨਾਲ ਲਾਈ ਨਹੀਂ ਸੀ।
ਹਾਂ।
ਲਾਉਣੀ ਹੈਗੀ।
ਉਵੇਂ ਨਹੀਂ, ਫਿਰ ਤਾਂ ਤੁਰਨ ਤੇ ਵੀ ਜਾਂਦਾ।
ਲਾਉਣੀ ਐਤਕੀ ਫੇਰ।
ਨਹੀਂ, ਚਾਚੇ ਨੂੰ ਐਂ ਪੁੱਛੀਂ, ਚਾਚੀ ਪਿਛਲੇ ਸਾਲ ਲਵਾਈ ਹੈ ਕੋਈ ਡੋਲ? ਮੈਂ ਇੱਕ ਵੀ ਡੋਲ ਨਹੀਂ ਲਵਾਈ ਸੋਨੀ, ਇੱਕ ਵੀ। ਹੈ ਸੋਨੀ, ਇੱਕ ਡੋਲ ਲਵਾਈ, ਉਹ ਵੀ ਤਾਂ ਕਰਕੇ ਕਿਉਂਕਿ ਮੈਂ ਲੇਜ਼ਰ ਤੋਂ ਖੜਾ ਤਾਂ ਉਸ ਦਿਨ, ਨਹੀਂ ਲੇਜ਼ਰੇ ਚੱਲਦਾ ਰਿਹਾ ਪਿਛਲੇ ਸਾਲ। ਹਾਂ, ਲੇਜ਼ਰ ਕਰਾ ਕਰਕੇ। ਪੱਤੀ ਤਾਂ ਇੱਕ ਇੱਕ ਲੱਗਣੀ ਹੈ ਵਿੱਚ ਬਸ, ਕੈਂਚੀਆਂ ਨਾ ਬਣਾ ਦੀਂ ਕਿਤੇ।
ਛਾਤਰੀ ਦਾ ਵੀ ਮਾਲ ਆ ਨਾ।
ਹਾਂ।
ਇਹਦੀ ਛਾਤਰੀ ਚੌਰਸ ਦੇ ਪਾਉਣੇ ਬਾਈ।
ਛਾਤਰੀ ਦਾ ਕਦ ਚਲਾਉਣਾ ਕੰਮ?
ਹੈਂ?
ਛਾਤਰੀ ਦਾ।
ਬਸ ਫਰਮੇ ਬਣਾ ਕੇ ਛਤਰੀ ਚਿਮੜੇ ਨੂੰ।
ਪੰਜ ਬਣਾਉਣੇ ਆ, ਸਮਝ ਲੈ ਇੱਕ ਤਾਂ ਬਣ ਗਿਆ।
ਫਿਰ ਉਹ ਕੌਫੀ ਕੱਪ ਆ ਇੱਕ।
ਕਿਹੜਾ ਕੌਫੀ ਕੱਪ? ਅੱਛਾ ਉਹ। ਮੈਂ ਤਾਂ ਤੈਨੂੰ ਇੱਕ ਸਕੀਮ ਹੋਰ ਵੀ ਦੇਣ ਲੱਗਿਆ ਤਾਂ, ਇੱਕ ਕੀਪ ਵੱਢ ਕੇ ਵੈਲਡ ਕਰ ਦੇ ਥੱਲੜਲੇ ਪਾਸੇ ਜਿੰਨੀ ਕੁ ਚੌੜੀ ਹੈਗੀ ਆ।
ਐ ਨਹੀਂ ਨਾ, ਜਿਹਦਾ ਪੱਕਾ ਰੱਖਣਾ ਫਿਰ ਤਾਂ ਵਧੀਆ। ਹਾਂ।
ਇਹ ਤਾਂ ਮੂਹਰੇ ਹੀ ਤੁਰਦਾ ਇਹ, ਕਿਸੇ ਦੀ ਸਲਾਹ ਸਲੂਹ ਘੱਟ ਹੀ ਲੈਂਦਾ ਇਹ। ਹੈਂ?
ਲੋਹੇ ਦਾ ਨਾ ਫਿਰ ਕਿਲੋ ਖੰਡ ਦਾ ਹੀ ਫਰਕ ਪੈਂਦਾ।
ਚਾਹ ਤਾਂ ਨਹੀਂ ਪਈ ਉਰੇ ਚਾਹ? ਹੈਂ? ਚਾਹ ਲਿਆਉਣਾ, ਲੱਸੀ ਪੀ ਕੇ ਆਇਆ ਮੈਂ ਵੀ, ਸਾਲੀ ਨੀਂਦ ਜਿਹੀ ਆਉਣ ਲੱਗੀ।
ਪਾਣੀ ਚੱਕ ਲਈ ਨਾਲੇ ਨੂੰ ਪੀਣੇ ਨੂੰ।
ਮੈਂ ਚਾਹ ਲੈ ਕੇ ਆਇਆ, ਚਾਹ।
ਲੋਹੇ ਦਾ ਨਾ ਕਿਲੋ ਖੰਡ ਦਾ ਹੀ ਫਰਕ ਪੈਂਦਾ ਹੁੰਦਾ। ਜੇ ਹੈਵੀ ਆ ਤੂੰ ਹਲਕਾ ਲਾਊਗਾ।
ਆਪਾਂ ਨੇ ਉਹ ਵਾਲੀ ਟੀਨਾਂ ਚੱਕਣੀਆਂ, ਉਹ ਵਾਲੀਆਂ ਸੋਨੀ ਮਾਨ।
ਚੱਕਦੇ ਮੈਂ ਕਿਹਾ ਤਾਂ ਬਾਈ ਨੂੰ, ਬਾਈ ਕਹਿੰਦਾ ਖੜ ਜਾ। ਹੁਣ ਲੇਬਰ ਤਾਂ ਉਨੀ ਪੈਣੀ ਹੈ ਬਣਾਈ ਦੀ।
ਹਾਂ।
ਲੋਹਾ ਹੀ ਤੁਸੀਂ 2 ਕਿਲੋ ਘਟਾਉਂਦੇ, ਹਾਂ। ਹੋਰ ਤਾਂ ਕੁਛ ਨਹੀਂ ਕਰ ਸਕਦੇ।
ਹਾਂ।
ਫਿਰ ਆਪਾਂ ਨੂੰ ਕਿਆ ਫਾਇਦਾ ਲੋਹੇ?
ਲੇਬਰ ਉਨੀ ਪੈਣੀ ਸੀ।
ਲੇਬਰ ਤਾਂ ਉਨੀ, ਪਰ ਟਾਂਕੇ ਮਿਲਣਾ ਉਨੀ, ਨਾਲ ਲੱਗ ਉਨੀ ਵੈਲਡਿੰਗ ਹੋਣੀ ਹੈ।
ਕੱਲ ਜਣੀ ਮੈਂ ਉਹਨਾਂ ਵਾਲਾ ਫਰਮਾ ਇੱਕ ਹੱਥ ਨਾਲ ਚੱਕੀ ਗਿਆ ਸੋਨੀ ਬਾਈ ਆਹ।
ਹਾਂ, ਜੇ ਤੁਸੀਂ ਮੇਰੇ ਤੋਂ ਵਿਦ ਮਟੀਰੀਅਲ ਬਣਾਉਂਦੇ, ਫਿਰ 2 ਕਿਲੋ ਘਟਾ ਆਉਂਦਾ, ਉਹ 'ਚ ਫਾਇਦਾ ਰਹਿੰਦਾ।
ਛੇਤੀ ਛੇਤੀ ਬਣਾ ਲੈ, ਕੁਛ ਨਹੀਂ ਪਤਾ ਕਿੱਧਰੋਂ ਮਝੈਲ ਆ ਜਾਣੀ ਹੈ।
ਯੈਲੋ ਆ ਜਾਂ ਪੀਲਾ? ਆਹ ਚੀਜ਼ ਬਰਾਬਰ ਹੋਣੇ ਫੌੜਾ।
ਮੁੜਿਆ ਚਾਚੀ ਬੰਦਾ ਇੱਕ ਦੇ, ਕਮਾਲ ਦੀ ਗੱਲ, ਮੁੜਿਆ ਆਇਆ ਬੰਦਾ। ਕੱਲ ਦਾ ਕਣਕ ਪੁਣ ਗਿਆ ਵਾ, ਕੱਲ ਦਾ।
ਤੂੰ ਸ਼ੁਕਰ ਕਰ ਵੀ ਅੱਜ ਹੀ ਤਰੀਕ ਚ ਆ ਗਿਆ।
ਉਰੇ ਆ ਚਾਚਾ, ਉਰੇ ਆ, ਪਹਿਲਾਂ ਗੱਲ ਤਾਂ ਸੁਣ ਕੇ ਜਾ। ਕਿਆ ਕਹਿਣਾ?
ਡੈਰੀ ਕਿੱਥੇ ਟਰੈਕਟਰ ਵਾਲੀ?
ਕਰਤੀ ਤਿਆਰੀ?
ਤਿਆਰੀ ਆ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੱਥੇ ਦੀ ਗਰਮੀ ਤੇਰੀ ਬਹੁਤ ਦੱਸ।
ਮੱਥੇ ਦੀ ਗਰਮੀ ਦੱਸਦੀ, ਅੱਗ ਲਾ ਕੇ ਆਇਆ 1 ਕਿੱਲੇ ਨੂੰ।
ਆਏਂ ਨਾ ਤੂੰ ਵਿੱਚ ਨਾ ਕਿਹਾ ਕਰ, ਐਂ ਕਿਹਾ ਕਰ ਵੀ ਅਸੀਂ ਕਰਚੇ ਨਸ਼ਟ ਕਰਕੇ ਆਏ ਹਾਂ।
ਕਰਚੇ ਨਸ਼ਟ ਕਰਕੇ ਆਏ
ਹਾਂ। ਹਾਂ, ਹਾਂ, ਇਹ ਤਾਂ ਆਹ ਚੀਜ਼ਾਂ ਨੂੰ ਤਾਂ ਫੜਦੇ ਆ ਇਹ।
ਚੱਲ ਕੋਈ ਗੱਲ ਨਹੀਂ।
ਬਾਕੀ ਕਰਤੀ ਤਿਆਰੀ?
ਕਰਤੀ ਤਿਆਰੀ।
ਇਹਦੇ ਪਿੱਛੇ ਨਹੀਂ ਪਾਇਆ ਰੀਪਰ?
ਇਹਦੇ ਪਿੱਛੇ ਆ ਪਊਗਾ ਚੈਨੀ।
ਹੁਣ ਤੂੜੀ ਵਾਲੀ ਲੈ ਕੇ ਚੱਲੇ ਆ।
ਹੁਣ ਤੂੜੀ ਵਾਲੀਆਂ ਲੈ ਕੇ ਚੱਲੇ ਆ।
ਲੇਬਰ?
ਲੇਬਰ ਆ ਜਾਣੀ ਆ ਉੱਥੇ ਆ।
ਅੱਜ ਤਾਂ ਹੋਲੈਂਡ ਵਿਹਲੇ ਹੀ ਤਾਂ ਚਾਹੇ ਜੇ ਪਾਉਣਾ ਤਾਂ ਆਹੀ ਪਾ ਲੈਂਦੇ।
ਚੱਲ ਹੁਣ ਉਹਦੀ ਫਿਰ ਹੁੱਕ ਕੱਢਣੀ ਪੈਣੀ ਆ।
ਹਾਂ, ਫਿਰ ਉਹਦੀ ਹੁੱਕ ਕੱਢਣੀ।
ਇਹਦਾ ਟਮਟਮਾ ਜਿਹਾ ਖਾਸਾ ਤਾਰਨਾ ਪੈਣਾ।
ਟਮਟਮਾ ਖਾਸਾ ਹੋ ਜਾਂਦਾ, ਖਾਸਾ ਹੋ ਜਾਂਦਾ, ਬਿਲਕੁਲ, ਬਿਲਕੁਲ ਚਾਚਾ।
ਹਾਂ, ਤਾਂ ਕਰਕੇ।
ਚਲੋ ਫਿਰ ਖਿੱਚੋ ਕੰਮ ਨੂੰ ਅੱਜ।
ਚੱਲ ਫਿਰ ਇਹਨੂੰ ਪਾ ਇਹਦੇ ਮਗਰ, ਟਰਾਲੀ ਦੀ ਕਰੀਏ ਤਿਆਰੀ।
ਹਾਂ, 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 ਹਾਂ।
ਹਾਂ।
ਬਸ ਇਹ ਤੇ ਬਾਅਦ ਉਹ ਦੂਜੀ ਆਪਾਂ ਪਾਉਣੇ ਉਹਦੇ ਪਿੱਛੇ। ਟਰਾਲੀ ਉੱਥੇ ਤੇ ਮੋਟਰ ਤੇ ਪਾ ਲੂੰਗੇ ਤੁਸੀਂ?
ਟਰਾਲੀ ਮੋਟਰ ਤੇ ਚੱਲ, ਹਾਂ, ਲੈ ਕੇ ਚੱਲ, ਲਵਾ ਇੱਕ ਵਾਰੀ ਉਹਦੇ।
ਠੀਕ ਹੈ, ਠੀਕ ਹੈ, ਠੀਕ।
ਲੋ ਵੀ ਮਿੱਤਰੋ, ਮੀਂਹ ਤੇ ਬਾਅਦ ਚਲਾਇਆ ਤਾਂ ਕੰਮ, ਦੁਬਾਰੇ ਫੇਰ ਮੀਂਹ ਪੈ ਲਿਆ। ਬੱਬੂ ਨੂੰ ਸਿਖਾਈ ਆ ਹੁਣ ਮਸ਼ੀਨ, ਮੈਂ ਕਿਹਾ ਤੂੰ ਵੀ ਫੜ ਲੈ ਮਾੜੀ ਜਿਹੀ, ਚਲਾ ਦੇਖ ਚਲਾ ਕੇ। ਇੱਧਰ ਪੈ ਰਿਹਾ ਰਾੜ ਤਾਂ, ਉਹ ਤਾਂ ਚੱਲ ਗੂੰਗਾ ਜਿਹਾ ਵਿਚਾਰਾ ਚੱਲੀ ਜਾਂਦਾ, ਰਾੜ ਤਾਂ ਇਹਦਾ ਪੈਂਦਾ। ਆ ਗਿਆ ਪੁਰਾਣੀ ਗੱਡੀ ਪਰ। ਕਿਵੇਂ ਆ? ਕਿਵੇਂ ਆ? ਇਹ ਆਉਂਦਾ ਪਾਟਣ ਨੂੰ ਦੇਖ। ਮੈਂ ਕਿਹਾ ਇਹ ਆਉਂਦਾ ਪਾਟਣ ਨੂੰ ਪੂਰਾ। ਉਹ ਤਾਂ ਵਿਚਾਰਾ ਗੂੰਗਾ ਜਿਹਾ ਚੱਲੀ ਜਾਂਦਾ ਏ।
ਉਹ ਚੱਲੀ ਜਾਂਦਾ ਆ, ਉਹਦੇ ਨਾਲੋਂ ਵੈਸੇ ਸੌਖਾ ਹੈ।
ਹੋਲੈਂਡ ਨਾਲੋਂ। ਅੱਛਾ।
ਉਹਦੇ ਨਾਲ ਲਾਇਆ ਯਾਰ, ਉਹ ਵੀ ਤੇਲ ਘੱਟ ਖਾਂਦਾ ਇੱਕ ਤਾਂ ਇਹ।
ਹਾਂ।
ਉਹਨੇ ਨਰਮਾਈ ਜਦੋਂ ਦੇਖ ਲੱਗੂਗਾ, ਲੱਗੂਗਾ ਚਾਹੇ ਆ ਚਾਹੇ ਉਹ ਆ।
ਹਾਂ।
ਠੀਕ ਹੈ ਨਾ? ਬਾਕੀ ਐਵੇਂ ਜਿਹੜਾ ਸਹੀ ਪਾਉਂਦਾ ਇਹ।
ਸਵੇ ਫੁੱਲ ਭਰ ਕੇ ਲਿਆਇਆ ਤਾਂ ਟੈਂਕੀ।
ਲਾੜ ਫੁੱਲਿਆ ਵਾ ਹੋਵੇ ਫੇਰ। ਹਾਂ। ਹਜੇ ਦੇਖ ਲਾ, ਸੱਤਵੀਂ ਆ ਇਹ।
ਅੱਧੀ ਪਰ ਆ ਗਿਆ।
ਸੱਤਵੀਂ ਲੱਗੀ ਹੋਈ ਆ।
ਆ ਸ਼ੋਅ ਖੁੱਲੀ ਹੋ ਫਿਰਦੀ ਆ। ਹੁਣ ਲੱਗੀ ਆ। ਆਇਓ, ਆਇਓ ਚੱਲ। ਉਹਨੂੰ ਦੇਖੀਏ ਉਧਰ ਨਵਾਂ ਡਰਾਈਵਰ ਆ, ਕਿਆ ਕਰ ਰਿਹਾ। ਅੱਜੇ ਬੈਠਾ ਵਿਚਾਰਾ ਸੀਟ ਪਰ। ਸਾਨੂੰ ਵੀਡੀਓ ਕਰਕੇ ਨਵੇਂ ਨਵੇਂ ਡਰਾਈਵਰ ਬਣਾਉਣੇ ਪੈਂਦੇ ਆ।
ਹੈਂ, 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 ਪਾ ਲਿਆ ਗੇਅਰ। ਗੇਅਰ ਪਾ ਲਿਆ, ਗੇਅਰ ਪਾ ਲਿਆ। ਹੱਸਦਾ। ਭਰ ਚੱਲੀ ਇਹਦੀ, ਇਹਦੀ 10ਵੀਂ ਭਰ ਚੱਲੀ, ਉਹ ਸੱਤਵੀਂ ਨੂੰ ਆ। ਚਲਾਇਆ ਉਹ ਪਹਿਲਾਂ ਤਾਂ, ਇਹਦਾ ਤਾਂ ਨਜ਼ਾਰਾ ਆਇਆ ਪਿਆ। ਆਹ ਮਸ਼ੀਨ ਤੇ ਆਹ ਟਰੈਕਟਰ ਦਾ ਤਾਂ ਪੂਰਾ ਸਵਾਦ ਆ। ਉਹ ਪਹਿਲਾਂ ਚਲਾਤਾ ਤਾ ਇਹਨਾਂ ਨੇ, ਉਹ ਸੱਤਵੀਂ ਨੂੰ ਆ, ਹਲੇ ਸੱਤਵੀਂ ਅੱਧੀ ਵੀ ਨਹੀਂ ਹੋਈ, ਉਹਦੀ 10ਵੀਂ। ਦੱਸ ਰਿਹਾ ਉੱਪਰ ਉਂਗਲੀਆਂ ਖੜੀਆਂ ਕਰਕੇ ਵੀ ਸੱਤ ਹੋ ਗਈ। ਉਹ ਉਹਦੇ 'ਚ ਚਲੇ ਜਾਈਂ। ਕਿੱਲਾ ਸਾਡੇ ਕੋਲ ਇੱਕ ਰਹਿ ਗਿਆ, ਦੋ ਮਸ਼ੀਨਾਂ ਤੋਂ ਖਿੱਚੀਏ ਕੰਮ। ਅੱਜ ਦੁਬਾਰੇ ਵੀ ਮੀਂਹ ਪੈ ਲਿਆ ਜੀ, ਅੱਜ ਚੱਲਦਾ ਚੱਲਦਾ ਕੰਮ। ਗੂਲਾ ਕਿੰਨਾ ਫਸਿਆ ਹੋਇਆ ਹੈ। ਉਹਦੇ ਆ ਕੁਝ ਨਹੀਂ ਹੁੰਦਾ ਕੁਝ ਵੀ, ਉਹਦਾ ਪੂਰੇ ਖੁੱਲ੍ਹ ਕੇ ਚੱਲਦੀ ਆ ਮਸ਼ੀਨ, ਕੋਈ ਗੂਲਾ ਨਹੀਂ ਫਸਦਾ, ਕੋਈ ਕੁਝ ਨਹੀਂ ਹੁੰਦਾ, ਆਰਾਮ ਨਾਲ ਚੱਲੀ ਜਾਂਦੀ ਹੈ। ਅੱਜ ਉਹਦੀ ਇੱਕ ਟਰਾਲੀ ਪਾਵਰ ਮੋਡ 'ਚ ਵੀ ਲਾ ਕੇ ਭਰ ਕੇ ਦੇਖੀ ਆ। ਪਾਵਰ ਮੋਡ 'ਚ ਤਾਂ ਫਿਰ ਡਰ ਏ ਲੱਗਦਾ ਵੀ ਮਸ਼ੀਨ ਦਾ ਨਾ ਟੁੱਟ ਜਾਵੇ ਕੁਛ। ਟਰੈਕਟਰ ਨਹੀਂ ਮੁੜਦਾ ਹੈਗਾ, ਮਸ਼ੀਨ ਬਾਜਾਂ ਜੀਆਂ ਕਰਨ ਲੱਗ ਜਾਂਦੀ ਆ। ਮੈਂ ਕਿਹਾ ਰਹਿਣ ਦੇ, ਕਿਤੇ ਕੁਛ ਟੁੱਟ ਗਿਆ ਫਿਰ ਦਿੱਕਤ ਆਊਗੀ। ਸਿਰੇ ਪਰ ਕੰਮ ਗਿਆ ਵਾ ਹੁਣ। ਕੰਮ ਨਿਬੜ ਗਿਆ, ਆਪਣੇ ਕੋਲ ਅੱਧੇ ਕਿੱਲੇ ਦੀ ਰਹਿ ਗਈ ਵਾਹਣ। ਤੇ ਚਾਚਾ ਕਹਿੰਦਾ ਮੈਂ ਆਹ ਚਲਾ ਕੇ ਦੇਖਣਾ। ਹਾਂ ਬਈ।
ਚਲਾ ਕੇ ਦੇਖ ਲੈਂਦੇ ਆ ਇਹਨੂੰ ਮੈਂ ਕਿਹਾ।
ਦੇਖ ਦੇਖ ਕੇ, ਖਿੱਚ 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 ਕੰਮ ਨੂੰ, ਲਾ ਦੇ ਲੀਵਰ। 1500, 1500। ਗੇਅਰ ਭੁੱਲ ਗਿਆ ਪਾਉਣਾ। ਬੱਬੂ ਝਾੜ ਉਹਨੂੰ, ਮੈਂ ਆ ਗਿਆ।
ਆਉਂਦਾ ਨਜ਼ਾਰਾ।
ਇਹਦਾ ਪਤਾ ਨਹੀਂ ਹੈਗਾ।
ਇਹਦੀ ਆਵਾਜ਼ ਬੂਝ ਨਹੀਂ ਹੈ।
ਮਸ਼ੀਨੇ ਦੱਸੂਗੀ ਵੀ ਮੈਂ ਤੰਗ ਆ।
ਮੈਂ ਤੰਗ।
ਇਹਨੂੰ ਕੋਈ ਪਰਵਾਹ ਹੀ ਹੈ ਨਹੀਂ ਹੈਗੀ।
ਇਹਦਾ ਆਰਾਮ ਜੇ ਚੱਲਦਾ। ਕਿਹੜਾ ਤੀਆ ਕਿ ਦੂਆ?
ਤੀਆ।
ਚੌਥਾ ਦੇਖ ਲਾ ਕੇ।
ਕੋਈ ਨਾ, ਪਹੀ ਪਰ ਚੜ੍ਹ ਕੇ।
ਹਾਂ, ਕਿਆ ਕਹਿੰਦਾ ਹੈ? ਉਹ ਮਸ਼ੀਨ ਵੀ ਖਿੱਚਦੀ ਆ ਮਾਲ, ਖਾਲੀ ਰਹਿੰਦੀ ਆ ਇਹ। ਮਾੜਾ ਲੀਵਰ ਥੱਲੇ ਕਰ ਲੈ।